ਗੱਡੀ 'ਚ ਬਈ ਬੰਦਾ ਨਹੀਂ ਪਰਮਾਣੂ ਬੰਬ ਹੀ ਹੈਗਾ। ਦੇਖੋ ਕੌਣ ਹੈਗਾ। ਸਤਿ ਸ਼੍ਰੀ ਅਕਾਲ ਜੀ ਪ੍ਰਧਾਨ ਸਾਹਿਬ।
ਸਤਿ ਸ੍ਰੀ ਅਕਾਲ ਕਿੱਧਰ ਫਿਰਦੇ ਹੋ ਤੁਸੀਂ?
ਅਸੀਂ ਤੇਰੇ ਦਰਸ਼ਨ ਕਰਨ ਆਏ ਸੀ।
ਮੌਤ ਦੇ ਦਰਸ਼ਨ ਨਹੀਂ ਕਰੀਂਦੇ ਹੁੰਦੇ ਕਦੇ।
ਕਿੱਧਰ ਚੱਲੇ?
ਆ ਚੱਲੇ ਚ ਕਬਜੇ ਜੇ ਤੇ ਜਾ ਕੇ ਆਉਂਦੇ ਸੀ।
ਅੱਛਾ ਤਾਈਓ ਬੜਾ ਇਕੱਠ ਪੱਠ ਹੋਇਆ ਪੈਗਾ।
ਆ ਦੇਖ ਲੈ ਸਾਰੀਆਂ ਨਾਣੀਆਂ ਸੂਕ ਦੀਆਂ ਅੱਠ ਸਿਲੰਡਰ ਹੁਣ।
ਅੱਛਾ ਚੱਕ ਦੇ ਕੰਮ ਫਿਰ ਇੱਕ ਆ ਲਾਲਾ ਬੜੇ ਗਿੜੇ ਜੇ ਮਾਰਦਾ ਇਹਦਾ ਦੇਣਾ 10000 ਰੁਪਿਆ।
ਮੈਂ ਦੇਖਦਾ ਜਾ ਲਾ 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 ਚੱਕ ਜਾ।
ਇਹਦੇ ਸਿਰ ਤੇ ਮੈਂ ਡਾਰੀਆਂ ਮਾਰ ਦਾਂਗਾ।
ਕਿਉਂ?
ਹਾਂ
ਪੂਰੇ ਲਿੰਕ ਨੇ ਸਾਡੇ ਆਪਸੀ।
ਗ- ਗਠ- ਗਠਬੰਧਨ ਕੀਤਾ ਹੋਇਆ ਕੋਈ ਹੈ
ਹਾਂ ਹਾਂ
ਹਾਂ ਹਾਂ ਉਹੀ ਤਾਂ ਗੱਲ ਹੈਗੀ।
ਦੇਖ ਲੈ ਫਿਰ ਬਦਮਾਸ਼ ਨਾਲ ਜਾਰੀ ਰੱਖਦਾ
ਓਏ ਸਾਡਾ ਅੰਡਰਗਰਾਉਂਡ ਹੁੰਦਾਗਾ ਤਾਕਤ ਪੈਦਾ ਰੱਖਣੀ ਪੈਂਦੀ ਹੈਗੀ ਸਰਪੰਚ।
ਹਾਂ ਅੰਡਰਗਰਾਉਂਡ ਪਾਰਟੀ ਚੱਲਦੀ ਹੈ ਇੱਥੇ
ਫਿਰ ਤਾਂ ਬੰਤ ਸਾਡੇ ਨਾਲ ਧੋਖਾ ਪ੍ਰਧਾਨ।
ਹਾਂ ਫੇਰ ਹੀ
ਤੇਰੇ ਨਾਲ ਵੀ ਧੋਖਾ ਨਹੀਂ ਤੂੰ ਵੀ ਬਹਿ ਜਾ ਗੱਡੀ ਚ ਅੰਦਰ ਹੈ।
ਇੱਥੇ ਜਾ ਕੇ ਫਸਾਣਾ ਦੀ ਕਿਸੇ।
ਉਹ ਤਾਂ ਫਿਰ ਹੁਣ ਤੂੰ ਦੇਖ ਹੈ ਉਹ ਤਾਂ ਤੂੰ ਦੇਖ ਹੁਣ।
ਮਿਰਜ਼ਾਪੁਰ ਨੂੰ ਨਾ ਖਿੱਚਣੀ। ਮਿਰਜ਼ਾਪੁਰ ਨੂੰ ਨਾ ਖਿੱਚਣੀ।
ਜੇ ਫਸ ਗਿਆ ਪੇਛੀ ਤੇਰੀ ਪੰਚ ਕੋਲੇ ਪਿਆ ਕਰੂ।
ਹਾਂ ਅਸਾ ਹਾਂ।
ਬਹਿ ਕੇ ਤੇਰੇ ਨਾਲ ਐ ਕਹਿਣਾ ਬੂਆ ਪਰ ਘਰੇ ਫੋਨ ਕਰਨਾ ਕੋਈ ਆਟੇ 'ਚ ਪਾਣੀ ਨਾ ਪਾਇਓ।
ਮੇਰੇ ਤਾਂ ਆਟੀ ਨਹੀਂ ਪਏ ਹੁੰਦੇ ਹੈਗੇ ਘਰੇ।